ਬਾਈ ਜੀ, ਕੀ ਅੱਜ ਮੰਗ ਪੱਤਰ ਦੇਣਾ ਕਿ
ਅੱਜ ਸਾਡਾ ਦੋਨਾਂ ਮੋਰਚਿਆਂ ਵੱਲੋਂ ਜਿਹੜਾ ਮੰਗ ਪੱਤਰ ਆ, ਇਹ ਸਾਡੀਆਂ ਜਿਹੜੀਆਂ ਫਸਲਾਂ ਨੇ ਉਹ ਵੱਡੇ ਪੱਧਰ ਤੇ ਮਾਲਵਾ ਦੇ ਮਾਲਵੇ ਦੇ ਵਿੱਚ ਨੁਕਸਾਨ ਹੋਇਆ ਜਿਹਨਾਂ ਅੱਗ ਦੇ ਕਾਰਨ ਤੇ ਕੁਝ ਗੜਿਆਂ ਦੇ ਗੜੇਮਾਰੀ ਕਾਰਨ ਵੀ ਨੁਕਸਾਨ ਹੋਇਆ ਸੀ ਪਹਿਲਾਂ। ਤੇ ਦੂਜਾ ਸਾਡਾ ਮੋਰਚੇ ਦੇ ਵਿੱਚ ਜਿਹੜੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ਲੁੱਟ ਖਸੁੱਟ ਕਰਾਈ ਗਈ ਆ, ਸਮਾਨ ਸਾਡਾ ਤੋੜਿਆ ਗਿਆ, ਭੰਨਿਆ ਗਿਆ, ਨਜਾਇਜ਼ ਤਰੀਕੇ ਨਾਲ ਮੋਰਚਾ ਚੱਕਿਆ ਗਿਆ, ਉਹਦੇ ਖਿਲਾਫ ਵੀ ਵੀ ਸਾਡੀ ਕਿਸਾਨ ਸਮਾਨ ਦੀ ਭਰਪਾਈ ਕੀਤੀ ਜਾਵੇ। ਇੱਕ ਸਾਡੇ ਆਗੂ ਦੀ ਕੁੱਟਮਾਰ ਹੋਈ ਸੀ, ਜਿਹੜਾ ਉਹ ਐਸਐਚਓ ਆ ਮੌਕੇ ਤੇ, ਉਹਨੂੰ ਸਸਪੈਂਡ ਕੀਤਾ ਜਾਵੇ। ਉਹਨਾਂ ਦੇ ਖਿਲਾਫ ਇਹ ਜਿਹੜਾ ਅੱਜ ਅਸੀਂ ਇਹ ਮੰਗ ਪੱਤਰ ਆ ਜਿਹੜਾ ਸਰਕਾਰ ਨੂੰ ਇੱਕ ਚੇਤਾਵਨੀ ਪੱਤਰ ਦਿੱਤਾ ਵਾ ਭਈ ਸਾਡੀਆਂ ਮੰਗਾਂ ਵੱਲ ਧਿਆਨ ਦੇਣ, ਨਹੀਂ ਤੇ ਸਾਨੂੰ ਮਜਬੂਰਨ ਫਿਰ ਇਹ ਸੜਕਾਂ ਦੇ ਉੱਤੇ ਆਉਣਾ ਪਊਗਾ। ਇਸ ਲਈ ਅਸੀਂ ਅੱਜ ਆਏ ਸੀ ਇੱਥੇ।
ਅੱਛਾ, ਲਗਾਤਾਰ ਤੁਹਾਡੇ ਵੱਲੋਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਇੱਕ ਤੁਸੀਂ ਸ- ਅ, ਰਾਹੋਂ ਰੋਡ ਨੂੰ ਲੈ ਕੇ ਵੀ ਮੰਗ ਪੱਤਰ ਦਿੱਤਾ ਸੀਗਾ, ਤੇ ਉਹਦਾ ਉਹਦਾ ਕੀ ਹਾਲਾਤ ਨੇ?
ਉਹ ਦੇਖੋ, ਇਹ ਕਹਿੰਦੇ ਆ ਵੀ ਇਹ ਬੁੱਧਵਾਰ ਤੋਂ ਪਹਿਲਾਂ ਪਹਿਲਾਂ ਰਾਹੋਂ ਰੋਡ ਦਾ ਦੁਬਾਰੇ ਕੰਮ ਸ਼ੁਰੂ ਹੋ ਰਿਹਾ। ਪਰਸੋਂ ਚੌਥ ਵੀ ਮਿਲੇ ਸੀ ਆਣ ਕੇ। ਤੇ ਦੂਜਾ ਇਹ ਆ ਵੀ ਜਿਹੜਾ ਬਿਆਸ ਦਾ, ਭਾਖੜਾ ਦਾ ਜਿਹੜਾ ਚੱਲ ਰਿਹਾ ਪਾਣੀਆਂ ਦਾ ਮੁੱਦਾ, ਇਹ ਤੇ ਮੈਂ ਸ਼ਾਰਟ ਜਿਹੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਵੀ ਬੀਜੇਪੀ ਤੇ ਆਮ ਆਦਮੀ ਪਾਰਟੀ ਦੋਨੇ ਪਖੰਡ ਕਰ ਰਹੇ ਨੇ, ਦੋਨੇ ਡਰਾਮੇਬਾਜ਼ੀਆਂ ਕਰ ਰਹੇ ਆ। ਲੋਕਾਂ ਨੂੰ ਇਹਨਾਂ ਦੀਆਂ ਡਰਾਮੇਬਾਜ਼ੀਆਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਇਹ ਪੰਜਾਬ ਦਾ ਪਾਣੀ ਗਵਾਉਣ ਦੇ ਵਿੱਚ ਇਹਨਾਂ ਦੋਨਾਂ ਦਾ ਵੱਡਾ ਹੱਥ ਆ, ਕਿਉਂਕਿ ਮੋਦੀ ਉੱਤੋਂ ਪ- ਪਾਣੀ ਨੂੰ ਆਪ ਖੋਹ ਰਿਹਾ ਤੇ ਥੱਲੇ ਇਹ ਡਰਾਮਾ ਕਰ ਰਹੇ ਆ ਵੀ ਇਹ ਆ- ਆਮ ਆਦਮੀ ਪਾਰਟੀ ਜਿਹੜੀ, ਇਹਨਾਂ ਨੇ ਬਾਈ ਦੇ ਵਿੱਚ ਹੀ ਪਾਣੀ ਦੇ ਦਿੱਤਾ ਸੀ ਉਹਨਾਂ ਨੂੰ।
ਅੱਛਾ, ਆਮ
ਫਸਲਾਂ ਜਿਹੜੀਆਂ ਹੋਈ, ਫਸਲਾਂ ਦਾ ਜਿਹੜਾ ਨੁਕਸਾਨ ਹੋਇਆ ਹੈਗਾ, ਉਹ ਕਿੰਨਾ ਮੁਆਵਜ਼ਾ
ਕਿੰਨੇ ਮੁਆਵਜ਼ੇ ਦੀ ਮੰਗ ਕਰਦੇ?
ਅਸੀਂ ਪੰਜਾਹ ਹਜ਼ਾਰ ਰੁਪਈਆ ਪਰ ਏਕੜ ਜਿਹੜੀ ਕਣਕ ਸੜ ਗਈ ਆ ਤੇ ਜਿਹੜਾ ਨਾੜ ਸੜ ਗਿਆ, ਉਹਦੇ ਮੁਆਵਜ਼ੇ ਦੀ ਵੀ ਮੰਗ ਕਰਦੇ ਹਾਂ ਅਸੀਂ ਪੰਜ ਹਜ਼ਾਰ ਰੁਪਈਆ।
ਸਰਕਾਰ ਦਿੰਦੀ ਪਈ ਜਾਂ ਕਿੰਨੀ ਦੀ ਡਿਮਾਂਡ ਕਰਦੇ ਹੋ? ਕਿੰਨੀ ਡਿਮਾਂਡ ਕਰਦੇ ਹੋ ਤੁਸੀਂ ਤੇ ਸਰਕਾਰ ਕਿੰਨਾ ਦਿੰਦੀ ਪਈ ਹੈ?
ਸਰਕਾਰ ਸਾਨੂੰ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਦਿੰਦੀ ਆ। ਪੰਦਰਾਂ ਸੋਲਾਂ ਹਜ਼ਾਰ ਨਾਲ ਸਾਡੇ ਖਰਚੇ ਵੀ ਨਹੀਂ ਪੂਰੇ ਹੁੰਦੇ, ਜੇ ਲਾਏ ਜਾਣ ਸਾਡੇ ਖਰਚੇ ਨਹੀਂ ਪੂਰੇ ਹੁੰਦੇ, ਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਘੱਟੋ ਘੱਟ ਦਾ ਪੰਜਾਹ ਹਜ਼ਾਰ ਰੁਪਈਆ ਮੁਆਵਜ਼ਾ ਜਿਹੜਾ ਦਿੱਤਾ।
ਅੱਛਾ, ਅੱਜ ਆਮ ਆਦਮੀ ਪਾਰਟੀ ਨੇ ਆਲ ਪਾ- ਪਾਰਟੀ ਮੀਟਿੰਗ ਬੁਲਾਈ ਆ ਪਾਣੀ ਦੇ ਮੁੱਦੇ ਨੂੰ ਲੈ ਕੇ, ਕਿਉਂਕਿ ਉਹਨਾਂ ਨੇ ਕਿਹਾ ਕਿ ਹਰ ਪਾਰਟੀ ਆਪਣਾ ਸਟੈਂਡ ਸਪਸ਼ਟ ਕਰੇ।
ਪਾਰਟੀਆਂ ਕੀ ਕਰਨਗੀਆਂ ਜੀ, ਜਦੋਂ ਸ਼ੁਰੂ ਤੋਂ ਲੈ ਕੇ ਪਿਛਲੇ ਵੀਹ ਸਾਲਾਂ ਤੋਂ ਸਾਡੇ ਮੈਂਬਰ ਬੋਰਡ ਦੇ ਮੈਂਬਰਾਂ ਦੇ ਜਗ੍ਹਾ ਖਾਲੀ ਪਈ ਆ, ਨਾ ਉਹਦੇ ਵਿੱਚ ਕਿਸੇ ਅਕਾਲੀਆਂ ਨੇ, ਨਾ ਕਾਂਗਰਸ ਨੇ, ਨਾ ਆਪ ਵਾਲਿਆਂ ਨੇ, ਕਿਸੇ ਨੇ ਆਪਣੇ ਮੈਂਬਰ ਹੀ ਨਹੀਂ ਦਿੱਤੇ, ਤਾਂ ਸਾਡਾ ਤੇ ਬੋਰਡ ਖਾਲੀ ਪਿਆ ਸੀ, ਸਾਡਾ ਹਿੱਸਾ ਵੀ ਖਾਲੀ ਪਿਆ ਸੀ। ਸਾਡਾ ਇੱਕ ਮੈਂਬਰ ਸੀ ਜਿਹੜਾ ਕੰਟਰੋਲਰ ਸੀ, ਉਹ ਵੀ ਇਹਨਾਂ ਨੇ ਪਰਸੋਂ ਲਾਹ ਕੇ ਉਹਨੂੰ ਦੂਜੀ ਜਗ੍ਹਾ ਲਾਤਾ ਤੇ ਕੱਲ੍ਹ ਉਹਨੂੰ ਵੀ ਬਦਲ ਦਿੱਤਾ, ਜਿਹੜਾ ਹਰਿਆਣੇ ਵਾਲਾ ਲਾਇਆ ਸੀ ਉਹਨੂੰ ਵੀ ਬਦਲ ਦਿੱਤਾ।
ਅੱਛਾ, ਇੱਕ ਅ, ਜਿਹੜੀ ਤੁਹਾਡੇ ਨਾਲ ਮੀਟਿੰਗ ਰੱਖੀ ਗਈ ਸੀ ਚਾਰ ਮਈ ਦੀ, ਉਹਦੇ ਵਿੱਚ ਕੇਂਦਰ ਸਰਕਾਰ ਨੇ ਕਹਿਤਾ, ਕਹਿੰਦੇ ਕਿ ਉਹ ਮੀਟਿੰਗ ਨੂੰ ਅੱਗੇ ਅੱਗੇ ਕਰ ਦਿੱਤਾ ਗਿਆ, ਮੁਅੱਤਲ ਕਰ ਦਿੱਤੀ ਗਈ ਹੈ। ਕੀ ਲੱਗਦਾ ਕਿ ਤੁਹਾਨੂੰ ਪੰਜਾਬ ਸਰਕਾਰ, ਜਿਵੇਂ ਤੁਸੀਂ ਕਿਹਾ ਸੀ, ਪੰਜਾਬ ਸਰਕਾਰ ਦੇ ਕੋਈ ਵੀ ਨੁਮਾਇੰਦਾ ਨਹੀਂ ਹੋਣਾ ਚਾਹੀਦਾ ਵਿੱਚ?
ਦੇਖੋ, ਸਾਡਾ ਸਾਡਾ ਸੈਂਟਰ ਨਾਲ ਸਾਡੇ ਮੁੱਦੇ ਸੀਗੇ, ਸਾਡੀ ਸੈਂਟਰ ਨਾਲ ਲੜਾਈ। ਸੈਂਟਰ ਹਰਿਆਣਾ ਸਰਕਾਰ ਨੇ ਸਾਨੂੰ ਬਾਰਡਰਾਂ ਤੇ ਰੋਕਿਆ ਸੀ, ਕਿਸਾਨਾਂ ਨੇ ਕੋਈ ਰਾਹ ਨਹੀਂ ਸੀ ਬੰਦ ਕੀਤਾ, ਪਰ ਭਗਵੰਤ ਮਾਨ ਸਰਕਾਰ ਨੇ ਉਹ ਨਜਾਇਜ਼ ਤਰੀਕੇ ਨਾਲ ਸਾਨੂੰ ਉੱਥੋਂ ਚੁੱਕਿਆ ਵਾ, ਨਜਾਇਜ਼ ਕੀਤਾ ਸਾਡੇ ਨਾਲ। ਇਹਨਾਂ ਨਾਲ ਤੇ ਸਾਡਾ ਕੋਈ ਲੈਣ ਦੇਣ ਹੀ ਨਹੀਂ। ਇਸ ਕਰਕੇ ਸਾਡਾ ਰੋਸ ਆ। ਅਸੀਂ ਸੈਂਟਰ ਨੂੰ ਕਿਹਾ ਸੀ ਵੀ ਸਾਡਾ ਕੋਈ ਵੀ ਅਹ, ਬੰਦਾ ਇਸ ਮੀਟਿੰਗ 'ਚ ਨਹੀਂ ਆਊ ਜੇ ਪੰਜਾਬ ਸਰਕਾਰ ਆਊਗੀ, ਤੇ ਜੇ ਪੰਜਾਬ ਸਰਕਾਰ ਨਹੀਂ ਆਉਂਦੀ ਫਿਰ ਅਸੀਂ ਮੀਟਿੰਗ 'ਚ ਬੈਠਾਂਗੇ।